ਵਿਆਹ ਵਾਲੇ ਘਰ 'ਚ ਵਧਾਈ ਲੈਣ ਆਏ ਕਿੰਨਰਾਂ ਨੇ ਮਚਾਇਆ ਹੁੜਦੰਗ, ਮੂੰਹ ਮੰਗੇ ਪੈਸੇ ਨਾ ਮਿਲਣ ਤੇ ਕੀਤਾ ਅਸ਼ਲੀਲ ਕਾਰਨਾਮਾ। ਮਾਮਲਾ ਖਰੜ ਦਾ ਹੈ, ਜਿੱਥੇ ਵਿਆਹ ਵਾਲੇ ਜੋੜੇ ਦੇ ਘਰੋਂ ਕਿੰਨਰ ਵਧਾਈ ਲੈਣ ਲਈ ਆਏ ਸਨ ਅਤੇ ਕਿੰਨਰਾਂ ਵੱਲੋਂ ਮੂੰਹ ਮੰਗੇ 1 ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਨੂੰ ਦੇਣ ਲਈ ਘਰ ਵਾਲੇ ਰਾਜੀ ਨਹੀਂ ਸਨ ਅਤੇ ਉਹਨਾਂ ਵੱਲੋਂ ਸ਼ਗਨ 'ਚ ਇਕੱਠੇ ਹੋਏ ਸਾਰੇ ਪੈਸੇ ਕਿੰਨਰਾਂ ਨੂੰ ਦੇਣ ਦੀ ਪੇਸ਼ਕਸ਼ ਕੀਤੀ, ਜੋ ਕਿੰਨਰਾਂ ਨੇ ਠੁਕਰਾ ਦਿੱਤੀ। ਮੂੰਹ ਮੰਗੇ ਪੈਸੇ ਨਾ ਮਿਲਣ ਤੇ ਕਿੰਨਰਾਂ ਨੇ ਘਰ ਵਿੱਚ ਨੰਗੇ ਹੋ ਕੇ ਨੱਚਣਾ ਸ਼ੁਰੂ ਕਰ ਦਿੱਤਾ, ਜਿਸ ਦੇ ਰੋਸ ਵਜੋਂ ਪਰਿਵਾਰਕ ਮੈਂਬਰਾਂ ਅਤੇ ਲਾੜੇ ਨੇ ਕਿੰਨਰਾਂ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਉਹ ਇਸ ਪ੍ਰਥਾ ਨੂੰ ਖਤਮ ਕਰਕੇ ਹੀ ਦਮ ਲੈਣਗੇ।
ਕਿਆ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਨਾਮ।
ਕਿਹੜੇ ਪਿੰਡ ਦੇ ਵਾਸੀ ਹੋ?
ਆਪਾਂ ਸ਼ਿਵਾਲਿਕ ਸਿਟੀ ਕੋਲ ਸਵਰਾਜ ਇਨਕਲੇਵ ਰਹਿੰਦੇ।
ਅੱਛਾ, ਸਵਰਾਜ ਇਨਕਲੇਵ ਰਹਿੰਦੇ ਹੋ। ਅੱਜ ਜਿਹੜਾ ਮਹੰਤਾਂ ਦੇ ਘਰ ਦੇ ਮੂਹਰੇ ਤੁਸੀਂ ਧਰਨਾ ਲਗਾਇਆ ਏ, ਕੀ ਕਹਿਣਾ ਚਾਹੁੰਦੇ ਹੋ?
ਕੁਝ ਨਹੀਂ ਜੀ, ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ। ਇਹ ਆਏ, ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ। ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ। ਠੀਕ ਹੈ, ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ, ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ, ਆਹ ਲਓ, ਆਹ ਤੁਹਾਡੀ ਝੋਲੀ ਪਾ ਦਿਓ। ਠੀਕ ਹੈ, ਨਹੀਂ ਜੀ।
ਇੱਧਰ ਦੇਖ ਕੇ ਜੀ, ਸਾਹਮਣੇ ਦੇਖੋ। ਹਾਂਜੀ।
ਇਹ ਕਹਿੰਦੇ ਜੀ ਨਹੀਂ, ਸਾਨੂੰ ਆਹ ਨਹੀਂ ਚਾਹੀਦੇ। ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ। ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ, ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਵੀ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ ਜੀ?
ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ, ਅੜ ਕੇ ਉਸ ਟਾਈਮ ਇਹ ਪੈਸੇ ਲੈ ਗਏ, ਉਸ ਟਾਈਮ ਲੈ ਗਏ 31,000 ਅੜ ਕੇ ਇੱਕ ਵਾਰੀ 21,000, ਤੇ ਭਰਾ ਦਾ ਮੁੰਡਾ ਹੋਇਆ, ਅੜ ਕੇ ਉਸ ਟਾਈਮ ਲੈ ਗਏ 51,000। ਠੀਕ ਹੈ, ਉਸ ਟਾਈਮ ਚਲੋ ਸੀ, ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ, ਇਸ ਤਰੀਕੇ ਨਾਲ ਕੱਪੜੇ ਤਾਰੇ, ਸਾਰੀ ਚੀਜ਼ਾਂ ਕਰੀਆਂ। ਉਹ ਵੀਡੀਓ ਪਈ ਹੈ ਜੀ। ਮੈਂ ਤਾਂ ਮੰਗ ਇਹੀ ਕਰਦਾ, ਕੋਈ ਗੱਲ ਨਹੀਂ, ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ, ਜੋ ਧਮਕੀਆਂ ਦਿੱਤੀਆਂ, ਸ਼ਰੇਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ, ਠੀਕ ਹੈ, ਵੀ ਮੈਂ ਤੈਨੂੰ ਦੱਸੂੰਗੀ ਵੀ ਮੈਂ ਕਿਆ ਚੀਜ਼। ਕੋਰਟ ਰਾਹੀਂ ਪੈਸੇ ਲਊਂਗੀ, ਕਹਿੰਦੀ ਮੈਂ ਤੇਰੇ ਤੋਂ, ਕੋਈ ਨਹੀਂ ਰੋਕ ਸਕਦਾ ਮੈਨੂੰ। ਮੈਂ ਕਿਹਾ ਜੀ ਅਸੀਂ ਦੇ ਹੀ ਨਹੀਂ ਸਕਦੇ। ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ। ਫਿਰ ਕਿਤੇ ਫਿਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋ ਰਹੇ ਸੀ, ਇਹਨਾਂ ਦੇ ਨਾਲ ਦੋ ਜਣੇ ਸੀ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ, ਛੱਡੋ, ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਅਸੀਂ ਚਲੇ।
ਕਿੰਨੇ ਮੰਗੇ ਫਿਰ?
ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ, 100 ਰੁਪਏ ਲੈ, ਕਹਿੰਦੇ ਅਸੀਂ ਚਲੇ ਜਾਂਦੇ ਹਾਂ। ਪਰ ਪਹਿਲਾਂ ਦੇਖੋ, ਸਾਡੇ ਘਰੇ ਇੱਕ ਵਿਆਹੀ ਕੁੜੀ ਆਈ, ਉਹਦੇ ਝੋਲੀ 'ਚ ਐ ਮਾਰਿਆ ਸਾਰਾ ਕੁਝ ਚੱਕ ਕੇ, ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਜਾਓ। ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ, ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਊਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ।
ਵੀ ਦੱਸੋ, ਆਮ ਪਬਲਿਕ ਹੈ, ਜਿਹੜੇ ਆਮ ਲੋਕੀ ਕਿੱਥੇ ਜਾਣਗੇ? ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ। ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ, ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ, ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਣਾ, ਮੇਰੇ ਘਰਦਿਆਂ ਨੂੰ ਪਾਲ ਲੈ। ਮੈਨੂੰ ਤਾਂ ਜੀ ਉਹੀ ਗੱਲ, ਮੈਨੂੰ ਤਾਂ ਇਨਸਾਫ ਚਾਹੀਦਾ। ਜਿਹੜੇ ਤੁਹਾਡੇ ਮੂਹਰੇ ਸੀਗੇ ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ, ਸਾਰੀ ਜਨਤਕ ਤੌਰ ਤੇ ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।